ਪੰਜ ਤਖਤਾਂ ਲੋ ਉਹ ਆ ਪ੍ਰਮਾਣ ਹੈ।
ਅਸੀਂ ਨਹੀਂ ਜਾਣਦੇ, ਸਿੱਧੀ ਗੱਲ, ਅਸੀਂ ਨਹੀਂ ਜਾਣਦੇ, ਅਸੀਂ ਨਹੀਂ ਜਾਣਦੇ।
ਸਤਿ ਸ਼੍ਰੀ ਅਕਾਲ, ਮੈਂ ਹਾਂ ਰਵਿੰਦਰ ਸਿੰਘ ਬੱਦਨ, ਤੁਸੀਂ ਦੇਖ ਰਹੇ ਹੋ on air. ਸੋਸ਼ਲ ਮੀਡੀਆ ਦਾ ਪ੍ਰਭਾਵ ਇੰਨਾ ਕੁ ਮਾੜਾ ਪੈ ਰਿਹਾ ਹੈ ਕਿ ਇੱਕ ਪਾਸੇ ਦੀ ਚੱਲੀ ਹੋਈ ਵੀਡੀਓ ਤੋਂ ਬਾਅਦ ਕਈ ਤਰ੍ਹਾਂ ਦੇ ਵਿਵਾਦ ਖੜੇ ਹੋ ਰਹੇ ਨੇ। ਗੁਰਦਾਸਪੁਰ ਦੇ ਪਿੰਡ ਕੋੜਾਵਾਲੀਆਂ ਤੋਂ ਕੱਲ ਇੱਕ ਵੀਡੀਓ ਵਾਇਰਲ ਹੋਈ ਸੀ, ਜਿਸ ਵਿੱਚ ਕੁਝ ਲੋਕਾਂ ਨੇ ਇਹ ਇਲਜ਼ਾਮ ਲਗਾਏ ਸੀ ਕਿ ਉਹਨਾਂ ਨੂੰ ਗੁਰਦੁਆਰਾ ਸਾਹਿਬ ਤੋਂ ਗੁਰੂ ਗ੍ਰੰਥ ਸਾਹਿਬ ਜੀ ਘਰ ਵਿੱਚ ਪ੍ਰਕਾਸ਼ ਕਰਨ ਲਈ ਨਹੀਂ ਦਿੱਤੇ ਜਾ ਰਹੇ। ਇਸ ਮੁੱਦੇ ਨੂੰ ਉੱਚੀ ਜਾਤੀ ਨੀਵੀਂ ਜਾਤੀ ਦਾ ਵੀ ਬਣਾਉਣ ਦੀ ਕੋਸ਼ਿਸ਼ ਕੀਤੀ ਗਈ। ਕਈ ਜਗ੍ਹਾ ਤੇ ਇਹ ਵੀ ਚੱਲਿਆ ਕਿ ਦਲਿਤ ਸਮਾਜ ਦੇ ਲੋਕ ਸੀ ਜਿਨ੍ਹਾਂ ਨੂੰ ਗੁਰੂ ਗ੍ਰੰਥ ਸਾਹਿਬ ਜੀ ਨਹੀਂ ਦਿੱਤੇ ਗਏ। ਪਰ ਹੁਣ ਇਸ ਸਾਰੇ ਚੀਜ਼ ਦਾ ਦੂਜਾ ਪੱਖ ਵੀ ਸਾਹਮਣੇ ਆਇਆ ਹੈ। ਵੈਸੇ ਵੀ ਅਕਸਰ ਕਿਹਾ ਜਾਂਦਾ ਹੈ ਕਿ ਸੋਸ਼ਲ ਮੀਡੀਆ ਤੇ ਚੱਲੀ ਹੋਈ ਹਰ ਇੱਕ ਚੀਜ਼ ਦੇ ਦੋਵੇਂ ਪੱਖ ਸਾਹਮਣੇ ਆਉਣੇ ਬੇਹੱਦ ਜ਼ਰੂਰੀ ਨੇ, ਕਿਉਂਕਿ ਇੱਕ ਪੱਖ ਦੇ ਨਾਲ ਕਈ ਵਾਰ ਗਲਤ ਵਿਚਾਰ ਲੋਕਾਂ ਤੱਕ ਪਹੁੰਚ ਜਾਂਦੇ ਨੇ ਤੇ ਕੁਝ ਅਜਿਹਾ ਹੀ ਹੁੰਦਾ ਹੋਇਆ ਨਜ਼ਰ ਆਇਆ। ਗੁਰਦਾਸਪੁਰ ਦੇ ਕੋੜਾਵਾਲੀ ਤੋਂ ਕੱਲ ਪਿੰਡ ਤੋਂ ਇੱਕ ਜਿਹੜੀ ਵੀਡੀਓ ਵਾਇਰਲ ਹੋਈ ਸੀ, ਜਿਸ ਵਿੱਚ ਪਿੰਡ ਦੀਆਂ ਦੋ ਧਿਰਾਂ ਆਮੋ ਸਾਹਮਣੇ ਸੀ। ਇੱਕ ਧਿਰ ਨੇ ਇਲਜ਼ਾਮ ਲਗਾਇਆ ਸੀ ਕਿ ਪਿੰਡ ਦੇ ਕੁਝ ਮੋਤਬਰ ਲੋਕ ਉਹਨਾਂ ਨੂੰ ਜਾਂ ਗੁਰਦੁਆਰੇ ਦੀ ਕਮੇਟੀ ਦੇ ਲੋਕ ਉਹਨਾਂ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਘਰ ਲਿਜਾਣ ਦੀ ਆਗਿਆ ਨਹੀਂ ਦੇ ਰਹੇ, ਜਿਸ ਨੂੰ ਲੈ ਕੇ ਵੀਡੀਓ ਵਾਇਰਲ ਹੋਈ ਤੇ ਇਸ ਤੋਂ ਬਾਅਦ ਰੋਲਾ ਜ਼ਰੂਰ ਪਿਆ। ਤੁਸੀਂ ਵੀ ਉਹ ਵੀਡੀਓ ਦੇਖੀ ਹੈ ਤੇ ਤੁਹਾਨੂੰ ਦੱਸ ਦਿੰਦੇ ਹਾਂ ਕਿ ਇਸ ਵੀਡੀਓ ਦਾ ਹੁਣ ਦੂਜਾ ਪੱਖ ਵੀ ਸਾਹਮਣੇ ਆਇਆ ਹੈ। ਗੁਰਦੁਆਰਾ ਕਮੇਟੀ ਅਤੇ ਗ੍ਰੰਥੀ ਸਿੰਘ ਦਾ ਖੁਦ ਇੱਕ ਬਿਆਨ ਸਾਹਮਣੇ ਆਇਆ ਹੈ। ਗ੍ਰੰਥੀ ਸਿੰਘ ਦੇ ਮੁਤਾਬਕ ਜਿਸ ਧਿਰ ਵੱਲੋਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਲਿਜਾਇਆ ਜਾਣਾ ਸੀ, ਉਹ ਬਾਬਾ ਵਡਭਾਗ ਸਿੰਘ ਦੀ ਜਗ੍ਹਾ ਤੇ ਲਿਜਾਇਆ ਜਾਣਾ ਸੀ। ਉਹਨਾਂ ਦੇ ਸਾਫ਼ ਤੌਰ ਤੇ ਕਹਿ ਦਿੱਤਾ ਗਿਆ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮ ਆਇਆ ਹੋਇਆ ਹੈ ਕਿ ਕਿਸੇ ਵੀ ਅਜਿਹੀ ਜਗ੍ਹਾ ਤੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਨਹੀਂ ਕਰਨ ਦਿੱਤਾ ਜਾਵੇਗਾ ਜਿੱਥੇ ਚੌਂਕੀਆਂ ਡੇਰੇ ਲਗਾਏ ਜਾਂਦੇ ਨੇ, ਉੱਥੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਨਾ ਕੀਤਾ ਜਾਵੇ। ਗ੍ਰੰਥੀ ਸਿੰਘ ਦਾ ਜਦੋਂ ਬਿਆਨ ਸਾਹਮਣੇ ਆਉਂਦਾ ਹੈ ਤਾਂ ਇਸ ਤੋਂ ਇਹ ਤਾਂ ਸਾਫ਼ ਹੋ ਜਾਂਦਾ ਹੈ ਕਿ ਜਿਹੜਾ ਮੁੱਦਾ ਦਲਿਤ ਸਮਾਜ ਦੇ ਨਾਲ ਜੋੜ ਕੇ ਦੇਖਿਆ ਜਾ ਰਿਹਾ ਸੀ, ਉਹ ਤਾਂ ਹੁਣ ਇਹ ਇੱਕ ਪਾਸਾ ਹੋ ਗਿਆ, ਕਿਉਂਕਿ ਗ੍ਰੰਥੀ ਸਿੰਘ ਦਾ ਜਿਸ ਤਰੀਕੇ ਨਾਲ ਬਿਆਨ ਆਇਆ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮ ਹੈ ਕਿ ਜਿਸ ਜਗ੍ਹਾ ਤੇ ਇਦਾਂ ਦੇ ਡੇਰੇ ਜਾਂ ਚੌਂਕੀਆਂ ਲੱਗਦੀਆਂ ਨੇ ਉੱਥੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਨਾ ਹੋਵੇ, ਤਾਂ ਇਸ ਨਾਲ ਇਹ ਤਾਂ ਸਾਫ਼ ਹੋ ਜਾਂਦਾ ਹੈ ਕਿ ਆਖਰ ਜੋ ਉਹ ਵੀਡੀਓ ਵਾਇਰਲ ਕੀਤੀ ਗਈ ਹੈ ਪਿੰਡ ਰੋੜਾਵਾਲੀ ਦੇ ਗੁਰਦਾਸਪੁਰ ਦੀ, ਤਾਂ ਉਸ ਦਾ ਇੱਕੋ ਹੀ ਪੱਖ ਹੈ ਤੇ ਦੂਜਾ ਪੱਖ ਦੇ ਬਿਆਨ ਵੀ ਤੁਸੀਂ ਸੁਣ ਸਕਦੇ ਹੋ। ਬਿਆਨ ਵੀ ਤੁਹਾਨੂੰ ਸੁਣਾਉਂਦੇ ਆ ਕਿ ਆਖਰ ਪਿੰਡ ਵਾਸੀ ਤੇ ਗ੍ਰੰਥੀ ਸਿੰਘ ਇਸ ਵੀਡੀਓ ਬਾਰੇ ਕੀ ਕਹਿੰਦੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਵਾਰੀ ਸਾਧ ਸੰਗਤ ਜੀ, ਜੋ ਅੱਜ ਦੇ ਵਿਸ਼ੇ ਤੇ ਗੱਲ ਚੱਲੀ ਹੈ ਗੁਰਦੁਆਰਾ ਸਾਹਿਬ ਰੋੜਾਂ ਵਾਲੀ, ਕਿ ਇਹ ਬਾਬੇ ਵਡਭਾਗ ਸਿੰਘ ਦੀ ਜਗ੍ਹਾ ਤੇ ਜਾ ਕੇ ਮਹਾਰਾਜ ਸਰੂਪ ਖੜਦੇ ਸੀ।
ਤੇ ਇਹ ਪਿਛਲੇ ਸਾਲ ਵੀ ਇਹਨਾਂ ਨੂੰ ਮਨਾ ਕੀਤਾ ਸੀ ਕਿ ਅਸੀਂ ਮਹਾਰਾਜ ਸਰੂਪ ਨਹੀਂ ਦੇਣਾ। ਸ੍ਰੀ ਅਕਾਲ ਤਖਤ ਸਾਹਿਬ ਤੋਂ ਇਹ ਹੁਕਮ ਜਾਰੀ ਆ ਕਿ ਜਿੱਥੇ ਕੋਈ ਜਗ੍ਹਾ ਵਾ ਜਾਂ ਵਡਭਾ ਵਡਭਾਗ ਸਿੰਘ ਦਾ ਕੋਈ ਦਿਨ ਮਨਾਇਆ ਜਾਂਦਾ, ਉੱਥੇ ਮਹਾਰਾਜ ਦੇ ਸਰੂਪ ਜਿਹੜੇ ਆ ਉਹ ਨਹੀਂ ਜਾ ਸਕਦੇ। ਅਸੀਂ ਡੱਕਿਆ ਸੀ, ਇਹਨਾਂ ਜੋਰਾਵਰੀ ਕੀਤੀ ਆ। ਮੈਂ ਗ੍ਰੰਥੀ ਸਿੰਘ ਹਾਂ, ਮੈਨੂੰ ਵੀ ਨਹੀਂ ਪੁੱਛਿਆ ਇਹਨਾਂ ਨੇ ਕਿ ਮਤਲਬ ਅਸੀਂ ਚੰਦੋਆ ਸਾਹਿਬ ਖੜਨ ਲੱਗੇ ਆ ਜਾਂ ਨਹੀਂ ਖੜਨ ਲੱਗੇ, ਨਾ ਆਪਣੇ ਆਪ ਲੈ ਗਏ ਆ। ਮੁੜ ਕੇ ਮਹਾਰਾਜ ਸਰੂਪ ਅਸੀਂ ਨਹੀਂ ਦਿੱਤਾ। ਜੇ ਉਹਨੇ ਨਹੀਂ ਦਿੱਤਾ ਤੇ ਮੁੜ ਕੇ ਇਹਨਾਂ ਨੇ ਸਾਡੇ ਤੇ ਇੱਥੇ ਹੁੱਲੜਬਾਜ਼ੀ ਵੀ ਕੀਤੀ ਆ ਥੋੜੀ ਬਹੁਤੀ, ਤੇ ਨਾਲੇ ਇਹਨਾਂ ਨੇ ਪੁਲਿਸ ਵੀ ਲਿਆਂਦੀ ਆ। ਪੁਲਿਸ ਲਿਆ ਕੇ ਵੀ ਸਾਨੂੰ ਉਹਨਾਂ ਨੂੰ ਮਤਲਬ ਗੱਲਾਂ ਬਾਤਾਂ ਕਰਵਾਈਆਂ ਨੇ। ਤੇ ਅਸੀਂ ਇਹਨਾਂ ਨੂੰ ਇਹ ਗੱਲ ਕਹੀ ਸੀ ਵੀ ਜੇ ਸ਼੍ਰੋਮਣੀ ਕਮੇਟੀ ਵਾਲੇ ਤੁਹਾਨੂੰ ਕਹਿ ਦੇਣ ਕਿ ਤੁਸੀਂ ਮਹਾਰਾਜ ਸਰੂਪ ਲੈ ਜਾਓ ਤੇ ਲਿਖਵਾ ਕੇ ਲੈ ਆਇਓ ਤੇ ਸਾਡੇ ਕੋਲ ਲੈ ਜਿਓ, ਤੇ ਉਹ ਉਹਨਾਂ ਨੇ ਲਿਖਵਾ ਕੇ ਨਹੀਂ ਲਿਆਂਦਾ। ਇਸ ਕਰਕੇ ਅਸੀਂ ਇਹ ਸਾਡੀ ਸਾਰੀ ਪ੍ਰਬੰਧਕ ਕਮੇਟੀ ਦਾ ਇਹ ਫੈਸਲਾ ਵਾ ਕਿ ਕਿਤੇ ਵੀ ਅਸੀਂ ਮਹਾਰਾਜ ਕਿਸੇ ਜਗ੍ਹਾ ਤੇ ਜਾਂ ਵਡਭਾਗ ਸਿੰਘ ਦੇ ਕਿਤੇ ਵੀ ਮਹਾਰਾਜ ਸਰੂਪ ਅਸੀਂ ਨਹੀਂ ਨਹੀਂ ਜਾਣ ਦੇਵਾਂਗੇ। ਇਸ ਕਰਕੇ ਸਾਰਿਆਂ ਦਾ ਮਤਾ ਇਹ ਪਾਸ ਹੋਇਆ ਹੈ। ਸੋ ਬੇਨਤੀ ਨੂੰ ਪ੍ਰਵਾਨ ਕਰਨਾ। ਵਾਹਿਗੁਰੂ ਜੀ ਕਾ ਖਾਲਸਾ।
ਬਦੋ ਬਦੀ ਸਾਡੇ ਦੋ ਵਾਰੀ ਅਟੈਕ ਕੀਤਾ ਵਾ। ਸਵੇਰੇ ਤਾਂ ਪੰਦਰਾਂ ਵੀਹ ਬੰਦੇ ਆਏ ਆ, ਇਹ ਜੁਰੋ ਜਬਰੀ ਲੈ ਜਾਣਾ ਵਾ। ਫੇਰ ਆਏ ਆ, ਫਿਰ ਪੁਲਿਸ ਨੂੰ ਨਾਲ ਲੈ ਕੇ ਆਇਆ, ਫਿਰ ਉਹ ਕਹਿੰਦੇ ਵੀ ਅਸੀਂ ਪੁਲਿਸ ਲਿਆਂਦੀ ਹੈ ਤਾਂ ਤੁਹਾਡੇ ਨਾਲ ਕੋਈ ਡੀਸੀ ਤੱਕ ਜਾਵਾਂਗੇ। ਅਸੀਂ ਕਿਹਾ ਚੱਲ ਜੋ, ਕੋਈ ਗੱਲ ਨਹੀਂ, ਅਸੀਂ ਸੱਚੇ ਹਾਂ।
ਮਜਬੂਰੀ ਨੂੰ ਜਿੰਦਾ ਜਿੰਦਾ ਮਾਰਨਾ ਪਿਆ ਗੁਰੂ ਘਰ ਨੂੰ।
ਇਹ ਆ, ਅਸੀਂ ਮਜਬੂਰੀ ਜਿੰਦਰਾ ਮਾਰਿਆ, ਜੇ ਨਾ ਮਾਰੀ ਅੰਦਰ ਹੋਰ ਲੜਾਈ ਹੋ ਸਕਦੀ। ਵਾਹਿ ਖਾਲਸਾ, ਵਾਹਿਗੁਰੂ।
ਤਾਂ ਖੈਰ, ਹੁਣ ਤੁਸੀਂ ਦੇਖਿਆ ਹੈ ਕਿ ਦੋਵੇਂ ਪਾਸਿਓਂ ਇਹ ਮਸਲਾ ਚੱਲ ਰਿਹਾ ਹੈ। ਇਸ ਸਭ ਨੂੰ ਲੈ ਕੇ ਅਸੀਂ ਆਪਣੇ ਸਹਿਯੋਗੀ ਨਿਤਿਨ ਲੂਥਰਾ ਨਾਲ ਵੀ ਗੱਲ ਕਰਦੇ ਹਾਂ ਕਿ ਉਹ ਇਸ ਮਾਮਲੇ 'ਚ ਆਪਾਂ ਨੂੰ ਹੋਰ ਕੀ ਅਪਡੇਟ ਦਿੰਦੇ ਨੇ। ਤਾਂ ਨਿਤਿਨ ਜੀ, ਇਸ ਮਾਮਲੇ ਦੇ ਵਿੱਚ ਹੁਣ ਅਗਲੀ ਕਾਰਵਾਈ ਕੀ ਚੱਲ ਰਹੀ ਹੈ? ਕਿ ਇਹ ਮਾਮਲਾ ਹੁਣ ਪੁਲਿਸ ਕੋਲ ਗਿਆ ਹੈ, ਦੋਵੇਂ ਧਿਰਾਂ ਆਹਮੋ ਸਾਹਮਣੇ ਹੋਈਆਂ ਨੇ। ਜੋ ਹੁਣ ਗ੍ਰੰਥੀ ਸਿੰਘ ਦਾ ਇੱਕ ਬਿਆਨ ਸਾਹਮਣੇ ਆਇਆ, ਉਸ ਤੋਂ ਤਾਂ ਇਹ ਸਾਫ਼ ਹੋ ਜਾਂਦਾ ਹੈ ਕਿ ਇਹ ਇੱਕ ਜਗ੍ਹਾ ਨੂੰ ਲੈ ਕੇ ਰੌਲਾ ਹੈ, ਕਿਸੇ ਵੀ ਦਲਿਤ ਜਾਤੀ ਜਾਂ ਉੱਚੀ ਨੀਵੀਂ ਜਾਤੀ ਨੂੰ ਲੈ ਕੇ ਰੌਲਾ ਨਹੀਂ ਹੈ।
ਰਵਿੰਦਰ, ਪਹਿਲਾਂ ਦੇ ਇਸੇ ਇਹੋ ਗੱਲ ਸਾਹਮਣੇ ਆਈ ਸੀ ਕਿ ਜਿਹੜੇ ਦਲਿਤ ਲੋਕ ਸਨ, ਇਹ ਗੱਲ ਸਾਹਮਣੇ ਆਈ ਸੀ ਕਿ ਉਹਨਾਂ ਨੂੰ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨਹੀਂ ਦਿੱਤੇ ਗਏ ਪ੍ਰਕਾਸ਼ ਕਰਨ ਲਈ, ਔਰ ਇਸੇ ਗੱਲ ਨੂੰ ਵਿਵਾਦ ਜਿਹੜਾ ਬਣਦਾ ਨਜ਼ਰ ਆ ਰਿਹਾ ਸੀ। ਔਰ ਹੁਣ ਜੋ ਗ੍ਰੰਥੀ ਸਿੰਘ ਦਾ ਬਿਆਨ ਆਇਆ ਹੈ, ਉਸ ਮਗਰੋਂ ਇਹ ਵੀ ਗੱਲ ਸਾਹਮਣੇ ਆ ਰਹੀ ਹੈ ਕਿ ਬੀਤੇ ਦਿਨ ਜਿਹੜੇ ਨੇ ਐਸਐਸਪੀ ਗੁਰਦਾਸਪੁਰ ਮੌਜੂਦ ਨਹੀਂ ਸੀ, ਇਹਨਾਂ ਨੂੰ ਦਰਖਾਸਤ ਦਿੱਤੀ ਜਾਏਗੀ ਔਰ ਸਾਰੇ ਮਾਮਲੇ ਦੀ ਜਾਂਚ ਕਰਨ ਲਈ ਵੀ ਗੱਲ ਕਹੀ ਜਾਏਗੀ, ਕਿਉਂਕਿ ਧਾਰਮਿਕ ਪੱਖ ਹੈ, ਇਸ ਦੇ ਵਿੱਚ ਕੋਈ ਜ਼ਿਆਦਾ ਗੱਲ ਤਾਂ ਨਹੀਂ ਕੀਤੀ ਜਾ ਸਕਦੀ, ਪਰ ਇਸ ਦੀ ਜਾਂਚ ਹੋਣਾ ਬੜਾ ਜ਼ਰੂਰੀ ਹੈ ਕਿ ਇਸ ਦੇ ਵਿੱਚ ਸੱਚਾਈ ਕੀ ਹੈ, ਕਿ ਸੱਚਮੁੱਚ ਅਰਵਿੰਦਰ ਇਸ ਜਿਹੜੇ ਦਲਿਤ ਲੋਕ ਨੇ ਇਹ ਸੱਚ ਬੋਲ ਰਹੇ ਨੇ ਕਿ ਜਾਂ ਫਿਰ ਜ਼ਮੀਨ ਦਾ ਵਿਵਾਦ ਹੈ, ਇਹ ਤਾਂ ਜਾਂਚ ਤੋਂ ਬਾਅਦ ਹੀ ਪਤਾ ਚੱਲ ਪਾਏਗਾ। ਜੀ ਰਵਿੰਦਰ।
ਕੀ ਦੋਵੇਂ ਧਿਰਾਂ ਨੇ ਪੁਲਿਸ ਕੋਲ ਪਹੁੰਚ ਕੀਤੀ ਹੈ? ਕਿਉਂਕਿ ਗ੍ਰੰਥੀ ਸਿੰਘ ਦਾ ਬਿਆਨ ਇਹ ਆਇਆ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਹੈ ਇਹ ਕਿਸੇ ਡੇਰੇ ਜਾਂ ਜ਼ਮੀਨ ਨੂੰ ਜਿੱਥੇ ਚੌਂਕੀਆਂ ਲੱਗਦੀਆਂ ਨੇ ਉੱਥੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਨਹੀਂ ਕੀਤਾ ਜਾ ਸਕਦਾ। ਇਸ ਨੂੰ ਲੈ ਕੇ ਕੋਈ ਦੂਜੇ ਧਿਰ ਦਾ ਕੋਈ ਕਹਿਣਾ ਸਾਹਮਣੇ ਆਇਆ?
ਬਿਲਕੁਲ, ਅਜੇ ਫਿਲਹਾਲ ਕਿਸੇ ਤਰ੍ਹਾਂ ਦਾ ਕੋਈ ਬਿਆਨ ਤਾਂ ਸਾਹਮਣੇ ਨਹੀਂ ਆਇਆ, ਲੇਕਿਨ ਜਾਂਚ ਦੀ ਗੱਲ ਜ਼ਰੂਰ ਕਹੀ ਜਾ ਰਹੀ ਹੈ ਕਿ ਅੱਜ ਦੋਵੇਂ ਧਿਰਾਂ ਜੋ ਨੇ ਉਹ ਵੱਖ-ਵੱਖ ਜਿਹੜੇ ਨੇ ਉਹ ਦਰਖਾਸਤਾਂ ਲੈ ਕੇ ਤੇ ਐਸਐਸਪੀ ਗੁਰਦਾਸਪੁਰ ਨੂੰ ਮਿਲਣਗੇ ਔਰ ਉਸ ਤੋਂ ਬਾਅਦ ਹੀ ਜੋ ਪੁਲਿਸ ਕੀ ਕਾਰਵਾਈ ਕਰਦੀ ਹੈ ਜਾਂ ਕਿਸ ਤਰੀਕੇ ਨਾਲ ਜਾਂਚ ਹੋਏਗੀ, ਇਹ ਪਤਾ ਚੱਲ ਜਾਏਗਾ।
ਜੀ, ਬਹੁਤ ਬਹੁਤ ਧੰਨਵਾਦ ਨਿਤਿਨ, ਸਾਡੇ ਨਾਲ ਜਾਣਕਾਰੀ ਸਾਂਝੀ ਕਰਨ ਦੇ ਲਈ। ਤਾਂ ਖੈਰ ਹੁਣ ਦੋਵੇਂ ਧਿਰਾਂ ਪੁਲਿਸ ਕੋਲ ਪਹੁੰਚਣਗੀਆਂ, ਪੁਲਿਸ ਕੋਲ ਬਿਆਨ ਦਰਜ ਕਰਵਾਉਣਗੀਆਂ, ਉਸ ਤੋਂ ਬਾਅਦ ਤਫਤੀਸ਼ ਹੋਵੇਗੀ ਕਿ ਪੂਰੇ ਇਸ ਮਾਮਲੇ ਦੀ ਜੜ ਕੀ ਹੈ। ਪਰ ਜੇ ਇਸ ਤਰੀਕੇ ਨਾਲ ਗੁਰਦੁਆਰਾ ਕਮੇਟੀ ਦੇ ਗ੍ਰੰਥੀ ਸਿੰਘ ਦਾ ਕਹਿਣਾ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਤੋਂ ਜਿਸ ਤਰੀਕੇ ਨਾਲ ਇਹ ਕਿਹਾ ਗਿਆ ਹੈ ਕਿ ਜਿੱਥੇ ਚੌਂਕੀ ਜਾਂ ਬਾਬਾ ਵਡਭਾਗ ਸਿੰਘ ਦੀ ਜਗ੍ਹਾ ਉੱਥੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਨਾ ਕੀਤਾ ਜਾਵੇ, ਤਾਂ ਉਸ ਨੂੰ ਲੈ ਕੇ ਤਾਂ ਹੁਣ ਇਹ ਮਸਲਾ ਬਹੁਤ ਹੀ ਸੋਚ ਵਿਚਾਰ ਕੇ ਚੱਲਣ ਵਾਲਾ ਹੈ। ਤੁਸੀਂ ਦੋਵੇਂ ਧਿਰਾਂ ਦੇ ਬਿਆਨ ਸੁਣੇ ਨੇ, ਇੱਕ ਤਾਂ ਵੀਡੀਓ ਜੋ ਕੱਲ੍ਹ ਦੀ ਹੈ ਵਾਇਰਲ ਹੋ ਰਹੀ ਹੈ ਤੇ ਦੂਜਾ ਗ੍ਰੰਥੀ ਸਿੰਘ ਦਾ ਬਿਆਨ ਹੈ। ਤੁਸੀਂ ਕਿਵੇਂ ਇਸ ਸਾਰੀ ਘਟਨਾ ਨੂੰ ਦੇਖਦੇ ਹੋ? ਆਪਣੀ ਰਾਏ ਸਾਡੇ ਨਾਲ ਸਾਂਝੀ ਜ਼ਰੂਰ ਕਰਿਓ। ਗੁਰਦਾਸਪੁਰ ਤੋਂ ਨਿਤਿਨ ਲੂਥਰਾ ਦੀ ਰਿਪੋਰਟ, on air.